ਤੁਹਾਨੂੰ ਹੁਣੇ ਪਤਾ ਲੱਗਿਆ, ਤੁਹਾਨੂੰ ਜਿਹੜਾ ਆਮ ਆਦਮੀ ਪਾਰਟੀ ਚੋਂ ਕੱਢ ਦਿੱਤਾ ਗਿਆ ਜੀ ਹੁਣੇ ਹੁਣੇ, ਇੱਕ ਜਿਹੜਾ ਪ੍ਰਭਜੋਤ ਕੌਰ ਵੱਲੋਂ ਉਹ ਪਾਇਆ ਵਾ ਇੱਕ ਨੋਟਿਸ।
ਜਦੋਂ ਸਾਨੂੰ ਕੋਈ ਜੁਆਇਨਿੰਗ ਦਾ ਲੈਟਰ ਨਹੀਂ ਮਿਲਿਆ, ਹੁਣ ਇਹ ਕੱਢਣ ਦਾ ਲੈਟਰ ਜ਼ਰੂਰ ਮਿਲਿਆ। ਬਾਕੀ ਅਸੀਂ ਪਾਰਟੀ ਦੇ ਵਿੱਚ ਜੁੜੇ ਸੀਗੇ ਕਿ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ, ਜੀਰਕਪੁਰ ਸ਼ਹਿਰ ਦੀ, ਪਰ ਉਹ ਡਿਵੈਲਪਮੈਂਟ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ।
ਜੀ। ਜੀ।
ਇਸ ਕਰਕੇ ਅਸੀਂ ਪਾਰਟੀ ਤੋਂ, ਮਤਲਬ ਸਾਨੂੰ ਪਾਰਟੀ ਦੀ ਨੀਤੀਆਂ ਕੋਈ ਚੰਗੀਆਂ ਨਹੀਂ ਲੱਗੀਆਂ।
ਜੀ। ਜੀ ਬਿਲਕੁਲ ਬਿਲਕੁਲ। ਪਹਿਲਾਂ ਤੁਸੀਂ ਕਾਂਗਰਸ 'ਚ ਰਹੇ ਸੀਗੇ, ਹੁਣ ਤੁਸੀਂ ਆਮ ਆਦਮੀ ਸੀ ਹੋਏ ਸੀਗੇ।
ਹਾਂ, ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਕਿਹੜੀ ਪਾਰਟੀ ਜੁਆਇਨ ਕਰ ਲਈ? ਤੁਹਾਡੀ ਜਿਹੜੀ ਫੋਟੋ ਹੈ,
ਮੈਂ ਬੀਜੇਪੀ ਜੁਆਇਨ ਕਰ ਰਿਹਾ ਜੀ। ਹਾਂਜੀ
ਜਿਹੜੀ ਤੁਹਾਡੀ ਫੋਟੋ ਹੈ ਜੀ, ਨਾਇਬ ਸੈਣੀ ਜਿਹੜੇ ਸੀ ਹਰਿਆਣਾ ਦੇ ਸੀਐਮ ਹੈ, ਉਹਨਾਂ ਨਾਲ ਦੇਖੀ ਜਾ ਰਹੀ ਹੈ।
ਹਾਂਜੀ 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 ਹਾਂਜੀ, ਉਹ ਜੁਆਇਨ ਕਰਾ ਰਹੇ ਆ ਮੈਨੂੰ 20 ਤਰੀਕ ਨੂੰ ਜੀ, ਦਿਨ ਐਤਵਾਰ, ਵੈਡਿੰਗ ਰਿਜ਼ੋਰਟ ਬਲਟਾਣੇ।
ਓਕੇ। ਜੀ ਜੀ, ਬਿਲਕੁਲ ਠੀਕ ਹੈ। ਤੇ ਹੁਣ ਤੁਹਾਨੂੰ ਜਿਹੜੀ ਇਹਦੀ ਪਾਰਟੀ ਦੀ ਆਪ ਦੀ ਨੀਤੀ ਹੈ, ਕਿਹੜੀ ਵਧੀਆ ਨਿਕਲੀ ਜਿਹੜੀ ਤੁਸੀਂ ਤੰਗ ਹੋ ਗਏ ਅੱਜ ਜਿਹੜੀ ਬੀਜੇਪੀ ਜੁਆਇਨ ਕਰ ਰਹੇ ਹੋ?
ਹਾਂਜੀ। ਕੋਈ ਡਿਵੈਲਪਮੈਂਟ ਨਹੀਂ ਹੋਈ ਜੀ, ਕੋਈ ਪੁੱਛ ਪ੍ਰਤੀਤ ਨਹੀਂ ਬੰਦਿਆਂ ਦੀ। ਬੰਦੇ ਮਤਲਬ ਰੁਲਦੇ ਫਿਰ ਰਹੇ ਹਾਂ ਅਸੀਂ, 13 ਐਮਸੀ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਦੀ ਕੋਈ ਬੁੱਕਤ ਨਹੀਂ ਪਈ ਪਾਰਟੀ ਦੇ ਵਿੱਚ।
ਜੀ।
ਸਾਰੇ ਰੋਸ 'ਚ ਬੈਠੇ ਆ, ਕੋਈ ਮਤਲਬ ਸੁਣਵਾਈ ਨਹੀਂ ਹੈਗੀ ਜੀ ਬਿਲਕੁਲ ਵੀ। ਇਸ ਕਰਕੇ ਪਰੇਸ਼ਾਨ ਹੋ ਕੇ ਮੈਂ ਪਾਰਟੀ ਛੱਡ ਰਿਹਾ ਜੀ।
ਜੀ ਬਿਲਕੁਲ ਬਿਲਕੁਲ। ਠੀਕ ਹੈ ਮਿੰਟਾ ਜੀ।
ਹਾਂਜੀ, thank you.